ਆਹ ਦੇਖੋ ਜੀ, ਇੱਕ ਕਮਾਲ ਦੀ ਆਈਟਮ ਤੁਹਾਨੂੰ ਦਿਖਾਉਣੇ ਆ। ਦੇਖੋ, ਬਾਈ ਨੇ ਤਾਰ ਜਿਹੀ ਨਾਲ ਗੋਲ ਗੋਲ ਕਰ ਲਿਆ ਤੇ ਇਹਨੂੰ ਵਿਚਾਲਿਓਂ ਕੱਟ ਲਿਆ ਜੀ। ਆਹ ਦੇਖੋ ਜੀ, ਕੱਟ ਕੇ ਤੇ ਆਹ ਦੇ ਸਾਹਮਣੇ ਰੱਖ ਲਿਆ, ਉੱਤੇ ਆਹ ਲੀਕੜ ਜਿਹਾ ਲਾਤਾ ਨਾਲ ਤੇ ਮੇਰੇ ਖਿਆਲ ਨਾਲ ਇਹ ਜੋੜ ਰਿਹਾ ਇਹਨੂੰ। ਉਦੋਂ ਬਾਅਦ ਆਹ ਵੈਲਡਿੰਗ ਜਿਹਾ ਕਰਤਾ ਇਹਨੇ ਗੈਸ ਦਾ ਲਾ ਕੇ ਜੀ। ਤੇ ਆਹ ਦੇਖੋ ਜੀ, ਕੱਲੀ ਕੱਲੀ ਚੂੜੀ ਦਾ ਇਹਨੇ ਰਿੰਗ ਜਿਹੇ ਬਣਾ ਲਏ ਆ ਸਾਰੇ ਚੂੜੀ ਵਾਂਗੂ ਤੇ ਰੱਸੀ 'ਚ ਵੀ ਬੰਨ੍ਹ ਲਿਆ ਇਹਨਾਂ ਨੂੰ। ਬੰਨ੍ਹ ਕੇ ਤੇ ਆਹ ਉੱਪਰ ਇਹਨੇ ਮੇਰੇ ਹਿਸਾਬ ਨਾਲ ਡਿਜ਼ਾਈਨ ਜਿਹਾ ਪਾਤਾ ਜੀ। ਡਿਜ਼ਾਈਨ ਜਿਹਾ ਪਾ ਕੇ ਸਿੰਗਲ ਸਿੰਗਲ ਕਰਕੇ ਰੱਸੀ ਨਾਲ ਬੰਨ੍ਹ ਲਿਆ। ਤੇ ਆਹ ਮੇਰੇ ਹਿਸਾਬ ਨਾਲ ਇਹਨੇ ਲੀਕੜ ਜਿਹੇ ਦੇ ਵਿੱਚ ਡੁਬੋ ਕੇ ਇਹਦਾ ਕਲਰ ਲੈ ਲਿਆ। ਦੇਖੋ ਜੀ, ਆਹ ਹੁਣ ਪਾਣੀ 'ਚ ਕੱਢਤਾ ਜੀ, ਠੰਡਾ ਹੋ ਗਿਆ, ਬਾਹਰ ਕੱਢਤਾ। ਐਦਾਂ ਮੇਰਾ ਵੀਰ, ਜੇ ਕਿਸੇ ਨੇ ਕੰਮ ਇਹ ਚਲਾਉਣਾ ਤਾਂ ਮੇਰੇ ਖਿਆਲ ਨਾਲ ਬਹੁਤ ਵਧੀਆ। ਆਹ ਦੂਜਾ ਕਲਰ ਕਰਤਾ ਇਹਨੇ ਬਾਈ ਨੇ, ਆਹ ਦੇਖੋ, ਗੋਲਡਨ ਕਲਰ ਕਰ ਲਿਆ। ਬਹੁਤ ਕਿੰਨਾ ਹੀ ਸੋਹਣਾ ਲੱਗਦਾ, ਕਮਾਲ ਦੀ ਚੀਜ਼ ਬਣਾਈ ਹੈ ਬਾਈ ਨੇ। ਜੇ ਵਧੀਆ ਲੱਗਿਆ ਬਾਈ, ਸ਼ੇਅਰ ਜ਼ਰੂਰ ਕਰਿਓ।